ਮੰਮੀ ਤੋਂ ਤਾਈ ਜੀ ਕਹਿਣ ਵਾਸਤੇ ਮਜਬੂਰ ਕਿਉਂ ਹੋ ਗਿਆ?
ਤੁਹਾਨੂੰ ਨਹੀਂ ਲੱਗਦਾ ਕਿ ਤਾਂ ਸੋਸ਼ਲ ਮੀਡੀਆ ਤੇ ਉਹ ਚੀਜ਼ ਦੱਸਣੀ ਅ, ਸਹੀ ਸੀ ਜਾਂ ਗਲਤ?
ਉਹਨਾਂ ਨੇ ਮੈਨੂੰ ਕਿਹਾ ਕਿ ਕਾਕਾ, ਇਹ ਸੱਚ ਮੂੰਹ ਤੇ ਕਹੂਗਾ ਕੌਣ?
ਪਿਛਲਾ ਜਿਹੜਾ ਪੋਡਕਾਸਟ ਸੀ ਤੁਹਾਡਾ, ਉਹਦੇ ਵਿੱਚ ਤੁਸੀਂ ਕਾਫੀ ਕੁਝ ਆਪਣੀ ਫੈਮਿਲੀ ਬਾਰੇ ਦੱਸਿਆ, ਕੁਝ ਪਰਸਨਲ ਚੀਜ਼ਾਂ ਵੀ। ਤੁਹਾਨੂੰ ਨਹੀਂ ਲੱਗਦਾ ਕਿ ਤਾਂ ਸੋਸ਼ਲ ਮੀਡੀਆ ਤੇ ਉਹ ਚੀਜ਼ ਦੱਸਣੀ ਅ, ਸਹੀ ਸੀ ਜਾਂ ਗਲਤ?
ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਵਾਰੀ ਦੁਬਾਰਾ ਫੈਮਿਲੀ ਵਿਜ਼ਿਟ ਜਿਹੜੀ ਮੇਰੇ ਤਾਈ ਜੀ ਨੇ ਕੀਤੀ, ਤਾਂ ਉਹਨਾਂ ਨੇ ਸਾਡੇ ਘਰ ਬੈਠ ਕੇ ਮੇਰੀ ਹੀ ਵਾਈਫ ਨੂੰ ਦੁਬਾਰਾ ਤੋਂ ਕਿਹਾ ਕਿ ਇਹ ਸਾਨੂੰ ਸੜਕ ਵਾਲੀ ਜ਼ਮੀਨ ਨਹੀਂ ਸੀ ਦਿੰਦੇ, ਅਸੀਂ ਇਸ ਕਰਕੇ ਉਦੋਂ ਜ਼ਮੀਨ ਵੇਚੀ ਸੀ, ਜਿਹੜੀ ਕਿ ਦੋ ਹਜ਼ਾਰ ਛੇ ਦੀ ਘਟਨਾ ਸੀਗੀ।
ਹੂੰ ਹੂੰ ਹੂੰ
ਉਦੋਂ ਤਾਂ ਮੈਂ ਉਹਨਾਂ ਨੂੰ ਇਹ ਕਹਿ ਕੇ ਸਾਰਤਾ ਕਿ ਮਾਤਾ ਛੱਡੋ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ।
ਜੀ।
ਬਾਅਦ ਵਿੱਚ ਮੈਂ ਉਸ ਚੀਜ਼ ਨੂੰ ਰੀਥਿੰਕ ਕੀਤਾ ਕਿ ਇਹਦੇ ਮਾਇਨੇ ਕੀ ਹੈ।
ਹੂੰ ਹੂੰ
ਫਿਰ ਮੈਂ ਸਾਡੇ ਪਰਿਵਾਰ ਦੇ ਇੱਕ ਸਤਿਕਾਰਯੋਗ ਸ਼ਖਸੀਅਤ ਨੂੰ ਕਿਹਾ ਕਿ ਤੁਸੀਂ ਇਸ ਗੱਲ ਦੇ ਉੱਤੇ ਗੱਲ ਕਰ ਸਕਦੇ ਹੋ ਕਿ ਇਹ ਜਿਹੀਆਂ ਗੱਲਾਂ ਕਰਨ ਦਾ ਫਾਇਦਾ ਕੀ ਹੈ, ਅਸੀਂ ਭਰਾ ਮਾਰੂ ਜਾਂ ਭਤੀਜਾ ਮਾਰੂ ਜੰਗ ਕਿਉਂ ਲੜ ਰਹੇ ਹਾਂ, ਜਦ ਕਿ ਸਾਡੇ ਪਰਿਵਾਰ ਨੂੰ ਇਕੱਠੇ ਹੋ ਕੇ ਰਹਿਣ ਦੀ ਲੋੜ ਆ।
ਜੀ। ਹੂੰ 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 ਜੀ।
ਉਹਨਾਂ ਨੇ ਮੈਨੂੰ ਕਿਹਾ ਕਿ ਕਾਕਾ, ਇਹ ਸੱਚ ਮੂੰਹ ਤੇ ਕਹੂਗਾ ਕੌਣ?
ਹੂੰ
ਉਹ ਸੱਚ ਇਹ ਸੀ ਕਿ ਦੋ ਹਜ਼ਾਰ ਛੇ ਦੇ ਵਿੱਚ ਫੈਮਿਲੀ ਪਾਰਟੀਸ਼ਨ, ਜਿਹੜੀ ਜ਼ਮੀਨ ਕਾਗਜ਼ਾਂ ਦੇ ਵਿੱਚ ਪਹਿਲਾਂ ਵੰਡੀ ਹੋਈ ਸੀ, ਉਹਨੂੰ ਫਿਜ਼ੀਕਲੀ ਵੰਡਣ ਦੀ ਗੱਲਬਾਤ ਚੱਲ ਰਹੀ ਸੀ।
ਓਕੇ।
ਸਾਡੇ ਦੋ ਢਾਈ ਕਿੱਲੇ ਮੇਨ ਰੋਡ ਤੇ ਲੱਗਦੇ ਸੀ, ਜਿਹੜੇ ਮੇਰੇ ਇੱਕ ਤਾਇਆ ਜੀ ਪਹਿਲਾਂ ਤੋਂ ਵਾਹੁੰਦੇ ਆ ਰਹੇ ਸੀ।
ਹੂੰ ਹੂੰ
ਪਰ ਉਹ ਜਦੋਂ ਡਿਵਾਈਡਿੰਗ ਦੁਬਾਰਾ ਹੋਣੀ ਸੀ, ਫਿਜ਼ੀਕਲੀ ਡਿਵਾਈਡਿੰਗ ਹੋਣੀ ਸੀ, ਪੇਪਰ ਡਿਵਾਈਡਿੰਗ ਇੱਕ ਅਲੱਗ ਚੀਜ਼ ਹੁੰਦੀ ਹੈ, ਫਿਜ਼ੀਕਲ ਡਿਵਾਈਡਿੰਗ ਦੁਬਾਰਾ ਤੋਂ ਹੋਣੀ ਸੀ, ਤਾਂ ਉਹਦੇ ਵਿੱਚ ਫਿਰ ਇਹ ਤੈਅ ਕਰਨਾ ਸੀ ਕਿ ਆਹ ਜ਼ਮੀਨ ਕਿਹਨੂੰ ਜਾਣੀ ਹੈ, ਆਹ ਕਿਹਨੂੰ ਜਾਣੀ ਹੈ, ਆਹ ਕਿਹਨੂੰ ਜਾਣੀ ਹੈ।
ਜੀ। ਹੂੰ ਹੂੰ
ਉਸ ਟਾਈਮ ਤੇ ਉਸ ਮੀਟਿੰਗ ਦੇ ਵਿੱਚ ਮੈਂ ਵੀ ਬੈਠਾ ਸੀ, ਮੈਂ ਸੋਲਾਂ ਸਾਲ ਦਾ ਸੀ। ਕਿਸੇ ਗੱਲ ਤੇ ਮੈਂ ਆਪਣੇ ਇੱਕ ਤਾਇਆ ਜੀ ਨੂੰ ਟੋਕਤਾ ਤਾਂ ਮੇਰੇ ਮਦਰ ਨੇ ਮੈਨੂੰ ਕਿਹਾ ਕਿ ਤੂੰ ਬੱਚਾ ਹੈ, ਤੇਰਾ ਬੋਲਣਾ ਨਹੀਂ ਬਣਦਾ, ਤੂੰ ਬਾਹਰ ਜਾ।
ਹੂੰ ਜੀ।
ਮੈਨੂੰ ਉੱਥੋਂ ਕੱਢ ਦਿੱਤਾ ਗਿਆ, ਮੈਂ ਚਲਾ ਗਿਆ। ਮੈਂ ਸਮਝਦਾ ਕਿ ਮੈਂ ਬੱਚਾ ਸੀ, ਮੈਨੂੰ ਨਹੀਂ ਸੀ ਬਹਿਣਾ ਚਾਹੀਦਾ, ਮੈਂ ਉੱਠ ਗਿਆ।
ਹੂੰ ਹੂੰ
ਉਸ ਟਾਈਮ ਤੇ ਮੇਰੇ ਤਾਇਆ ਜੀ ਉਹਨਾਂ ਨੇ ਜੋ ਡਿਸੀਜਨ ਲਿਆ ਮੇਰੇ ਫੁੱਫੜ ਜੀ ਦੀ ਪ੍ਰੈਜ਼ੈਂਸ ਦੇ ਵਿੱਚ ਕਿ ਜੇ ਨਹੀਂ ਵੰਡ ਕਿਸੇ ਲੋਟ ਆਉਂਦੀ ਤਾਂ ਜ਼ਮੀਨ ਵੇਚ ਦਿਓ ਤੇ ਪੈਸੇ ਵੰਡ ਲਓ।
ਹੂੰ ਜੀ।
ਮੈਂ ਸਮਝਦਾ ਕਿ ਉਸ ਸਮੇਂ ਦੇ ਹਿਸਾਬ ਨਾਲ ਆਲਟਰਨੇਟਿਵ ਸਹੀ ਆਲਟਰਨੇਟਿਵ ਸੀ, ਐਸੀ ਕੋਈ ਮਾੜੀ ਗੱਲ ਨਹੀਂ ਸੀ।
ਹੂੰ ਹੂੰ
ਵੰਡ ਕੇ ਪੈਸੇ ਵੰਡ ਦਿੱਤੇ ਗਏ ਕਿ ਇੰਨੇ ਨੇ ਪੈਸੇ ਤੁਸੀਂ ਰੱਖ ਲਓ ਆਪਣੇ ਆਪਣੇ।
ਜੀ।
ਔਰ ਉਸ ਚੀਜ਼ ਨੂੰ ਜੇ ਆਪਾਂ ਅੱਜ ਦੁਬਾਰਾ ਤੋਂ ਆ ਕੇ ਇਹ ਕਵਾਂਗੇ ਕਿ ਅਸੀਂ ਜ਼ਮੀਨ ਤਾਂ ਵੇਚੀ ਸੀ ਕਿਉਂਕਿ ਸਾਨੂੰ ਸੜਕ ਵਾਲੀ ਜ਼ਮੀਨ ਨਹੀਂ ਸੀ ਮਿਲਦੀ, ਮੈਂ ਸਿਰਫ ਛੋਟਾ ਜਿਹਾ ਸਵਾਲ ਪੁੱਛਣਾ ਚਾਹੁੰਦਾ ਕਿ ਤਾਈ ਜੀ, ਜਦੋਂ ਦਾਦਾ ਜੀ ਨੇ ਜ਼ਮੀਨ ਬਾਕੀ ਪੁੱਤਾਂ ਦੇ ਨਾਂ ਤੇ ਤਾਇਆ ਜੀ ਦੇ ਨਾਂ ਵੀ ਲਗਵਾਈ ਸੀ, ਕੀ ਉਹਨਾਂ ਨੇ ਕੋਈ ਅਲੱਗ ਤੋਂ ਵਸੀਅਤ ਲਿਖੀ ਸੀ ਕਿ ਇਹ ਸੜਕ ਵਾਲੀ ਜ਼ਮੀਨ ਸਿਰਫ ਇਸੇ ਪੁੱਤ ਨੂੰ ਜਾਊਗੀ, ਬਾਕੀ ਨੂੰ ਨਹੀਂ ਜਾਊਗੀ, ਜਾਂ ਬਾਕੀ ਉਹਨਾਂ ਨੂੰ ਘੱਟ ਪਿਆਰੇ ਸੀ?
ਹੂੰ ਹੂੰ
ਔਰ ਇੱਕ ਚੀਜ਼ ਹੋਰ ਕਹੂੰਗਾ ਕਿ ਮੇਰੀ ਬੇਨਤੀ ਹੈ, ਜ਼ਰੂਰ ਸੋਚਿਓ, ਮੈਂ ਜੇ ਤੁਸੀਂ ਇਹ ਰਿਕਾਰਡਿੰਗ ਸੁਣ ਰਹੇ ਹੋ ਤਾਂ ਮੈਂ ਤੁਹਾਨੂੰ ਮੰਮੀ ਕਹਿੰਦਾ ਸੀ, ਮੰਮੀ ਤੋਂ ਤਾਈ ਜੀ ਕਹਿਣ ਵਾਸਤੇ ਮਜਬੂਰ ਕਿਉਂ ਹੋ ਗਿਆ? ਸ਼ਾਇਦ ਅੱਜ ਪਹਿਲੀ ਵਾਰ ਤੁਹਾਨੂੰ ਤਾਈ ਜੀ ਕਹਿ ਰਿਹਾ।
ਹੂੰ।
ਰਿਸ਼ਤਿਆਂ 'ਚ ਕਈ ਚੀਜ਼ਾਂ ਹੋ ਜਾਂਦੀਆਂ ਐਵੇਂ ਦੀਆਂ।
ਪੁਰਾਣੀਆਂ ਚੀਜ਼ਾਂ ਨੂੰ ਪੁਰਾਣੀਆਂ ਰਹਿਣ ਦਿੱਤੀਆਂ ਜਾਣ ਜੀ।
ਜੀ।
ਜੋ ਨਵੇਂ ਅੱਜ ਦੇ ਮਾਹੌਲ ਨੇ, ਉਹ ਇਹ ਹੈ ਕਿ ਮੇਰੇ ਤਾਇਆ ਜੀ ਅਤੇ ਤਾਈ ਜੀ ਹੋਣੀ ਵੀ ਕਿਸੇ ਸੌਖੀ ਕੰਡੀਸ਼ਨ 'ਚ ਨਹੀਂ ਹੈ।
ਜੀ।
ਉਹ ਬੁਢਾਪੇ ਵੱਲ ਵੱਧ ਰਹੇ ਨੇ, ਉਹਨਾਂ ਦੇ ਉੱਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਪੈ ਗਈਆਂ ਜਿਹੜੀਆਂ ਸ਼ਾਇਦ ਨਹੀਂ ਸੀ ਪੈਣੀਆਂ ਚਾਹੀਦੀਆਂ, ਅਤੇ ਸ਼ਾਇਦ ਸਾਨੂੰ ਇਕੱਠੇ ਹੋ ਕੇ ਰਹਿਣ ਦੀ ਜ਼ਰੂਰਤ ਹੈ, ਨਾ ਕਿ ਅੱਜ ਤੂੰ ਤੂੰ ਮੈਂ ਮੈਂ ਕਰਨ ਦੀ ਜ਼ਰੂਰਤ ਹੈ।
ਹੂੰ, ਬਿਲਕੁਲ ਸਹੀ ਕਿਹਾ ਤੁਸੀਂ। ਪਰਿਵਾਰ ਦੇ ਮਾਇਨੇ ਹੀ ਹੈ ਕਿ ਆਪਾਂ ਇਕੱਠੇ ਹੋ ਕੇ ਰਹੀਏ। ਚਲੋ, ਰੱਬ ਮਿਹਰ ਕਰੇ ਕਿ ਸਾਰੇ ਇਕੱਠੇ ਰਹਿਣ, ਹੱਸਦੇ ਖੇਡਦੇ।
ਬਿਲਕੁਲ ਜੀ, ਲੱਗੇ ਰਹਾਂਗੇ ਉਸ ਕੋਸ਼ਿਸ਼ ਦੇ ਵਿੱਚ।
ਜੀ।